ਸਤਿ ਸ੍ਰੀ ਅਕਾਲ ਜੀ। ਆਪਾਂ ਲਾਇਆ ਸੰਨੀ ਰਲਾਉਣ। ਤਾਂ ਪਾਰਟੀ ਬਣੀ ਜਾਂਦਾ। ਡੈਡੀ ਓਏ, ਡੰਡਾ ਲਿਆ ਉਰੇ, ਡੋਲਣੀ ਆ ਤੂੰ।
ਫਨੇ ਤੇਰੇ ਦੀ ਤੇ।
ਹਟ ਹਟ। ਖੜਾ। ਗਰਮੀ ਬਹੁਤ ਆ, ਧੁੱਪ ਵੀ ਬਾਹਲੀ ਭੈੜੀ ਹੁੰਦੀ ਆ, ਸਿੱਧੀ ਤਿੱਖੀ। ਸੰਨੀ ਵਾਲਾ ਕੰਮ ਕਰਤਾ ਆਪਾਂ ਓਕੇ। ਤੇ ਕੁਛ ਕੁ ਸਵੇਰ ਵਾਲੇ ਹਰੇ ਪਏ ਸੀ, ਇਹਨਾਂ ਨੂੰ ਆਪਾਂ ਹਰੇ ਸਿੱਟ ਤੇ। ਲਾ ਝੋਟੀਆਂ ਨੂੰ ਤੇ ਮੱਝਾਂ ਨੂੰ ਰਲਾਤੀ ਸੰਨੀ। ਤੇ ਗਰਮੀ ਬਹੁਤ ਆ ਬਾਈ, ਬਹੁਤ ਭੈੜੀ ਗਰਮੀ ਆ। ਕੇਰਾਂ ਤਸੱਲੀ ਹੋ ਜਾਂਦੀ ਆ ਸੰਨੀ ਰਲਾਉਂਦਿਆਂ ਦੀ। ਆਹ ਦੇਖੋ, ਅੱਜ ਜਿਵੇਂ ਆਹ ਮੱਝ ਦੇ ਥਣ ਲੱਗੇ ਨਾ, ਐਵੇਂ ਹੀ ਇਹਦੀ ਧੀ ਦੇ ਆ ਤਿੱਖੇ। ਦੇਖੋ, ਬਹੁਤ ਸੋਹਣੇ ਥਣ ਲੱਗੇ ਨੇ ਇਹਦੇ ਵੀ।
ਤੇ ਗਲੀਟ ਵੀ ਜਮਾਂ ਆਪਦੀ ਮਾਂ ਵਰਗੀ ਹੋਈ ਹੈ, ਤਾਹਾਂ ਤੋਂ ਹੱਡ ਐਵੇਂ ਦੇ ਹੀ ਨੇ। ਤੇ ਇਹ ਮੱਝ ਦਾ ਕੋਈ ਫਰਕ ਤਾਂ ਪਿਆ ਨਹੀਂ, ਆਪਾਂ ਇਹਨੂੰ ਫੀਡ ਜੀ ਲਿਆਏ ਸਪੈਸ਼ਲ ਇੱਕ, ਤੇ ਉਹਦੇ ਨਾਲ ਕੋਈ ਫਰਕ ਜ਼ਿਆਦਾ ਕੋਈ ਲੱਗਦਾ ਨਹੀਂਗਾ, ਰਾਜੀ ਹੁੰਦੀ ਨਹੀਂ ਦੀਂਹਦੀ। ਤੇ ਮੇਰਾ ਖਿਆਲ ਇਹਦੀ ਗਲੀਟ ਜੀ ਐਵੇਂ ਦੀ ਹੀ ਆ, ਮੁਸ਼ਕਲ ਆ ਰਾਜੀ ਹੋਣਾ। ਖੜੀ ਆਪਣੀ ਰਿੱਕੀ। ਇਹ ਆ ਜੀਭਾਂ ਬਈ ਨਿੱਪਲ ਦਾ ਕਰਕੇ ਮਾਰਦੀਆਂ ਨੇ, ਐਂ ਕਿ ਫੇਰੀ ਜਾਂਦੀਆਂ ਰਹਿੰਦੀਆਂ ਜੀਭਾਂ ਇਹ। ਆ ਦੇਖੋ ਨੌਫੀ ਕੀ ਆ, ਨਿੱਪਲ 'ਚ ਦੁੱਧ ਪੀਂਦੀਆਂ ਨੇ, ਤਾਂ ਕਰਕੇ ਜੀਭਾਂ ਹੀ ਹਿਲਾਈ ਜਾਂਦੀਆਂ ਰਹਿੰਦੀਆਂ। ਆ ਦੇ ਐਂ ਫੇਰੀ ਜਾਣਗੀਆਂ ਬਸ। ਲੈ ਇਹੀ ਕਰਦੀਆਂ। ਆ ਦੇ ਉਹ ਵੀ ਕਰੀ ਜਾਂਦੀਆਂ ਐਵੇਂ। ਨੌਫੀ ਬਹੁਤ ਗਰਮੀ ਆ। ਤੇ ਆਪਣੀ ਮੱਝ ਦੇ ਹਜੇ ਆਹ ਹੱਡ ਕਰੜੇ ਪਏ ਨੇ, ਤੇ ਜਿੱਦੇ ਥੋੜ੍ਹੇ ਬਹੁਤੇ ਇਹ ਨੋਰਮਲ ਹੋ ਗਏ ਨਾ, ਉਹਦੇ ਸੂਊਗੀ। ਲੈ ਜੂ ਹਜੇ ਇੱਕ ਦੋ ਦਿਨ ਮੇਰਾ ਖਿਆਲ ਹੋਰ। ਤੇ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਪਹਿਲੀ ਵਾਰ ਸੂ ਆਪਣੇ ਕੋਲ ਇਹ, ਪਹਿਲਾਂ ਸੱਜਰ ਲਿਆਂਦੀ ਸੀ ਆਪਾਂ। ਚੱਡਾ ਚੁੱਡਾ ਬਹੁਤ ਵਧੀਆ ਬਣਾਇਆ। ਤੇ ਕੱਲ੍ਹ ਆਪਾਂ ਗਾਂ ਦੇ ਵੀ ਟੀਕਾ ਭਰਵਾ ਤਾ, ਗੱਭਣ ਕਰਾਤੀ। ਤੇ ਪਹਿਲਾਂ ਥੋੜ੍ਹੀ ਗਰਮੀ ਸੀ ਬਾਹਲੀ, ਦੋ ਹੀਟਾਂ ਇਹਦੀਆਂ ਮਿਸ ਕਰਾ ਤੀਆਂ ਸੀ ਆਪਾਂ ਗਾਂ ਦੀਆਂ, ਭਰਵਾਇਆ ਨਹੀਂ ਟੀਕਾ। ਤੇ ਹੁਣ ਚਲੋ ਮੌਸਮ ਥੋੜ੍ਹਾ ਜਿਹਾ ਫਰਕ ਪਊਗਾ, ਤੇ ਫਿਰ ਬਾਹਲੀ ਗਰਮੀ 'ਚ ਕਈ ਵਾਰੀ ਰਹਿੰਦੀ ਨਹੀਂ ਗਾਂ, ਫਿਰ ਵਾਰ-ਵਾਰ ਟੀਕੇ ਭਰਾਈ ਜਾਂਦੇ ਆ, ਫੇਰ ਵੀ ਪਸ਼ੂ ਨੂੰ ਦਿੱਕਤ ਪੈ ਜਾਂਦੀ ਹੈ। ਪਾਣੀ ਪੀਣਾ ਹੈ? ਤੇ ਚਲੋ ਜੀ, ਆਪਾਂ ਪਿਆਉਣੇ ਪਾਣੀ। ਇਹ ਮੱਝ ਇੱਕ ਸੁਨੇਹਾ ਪੀਂਦੀ ਆ ਤੇ ਇੱਕ ਆਪਣੀ ਕਾਲੀ ਮੱਝ ਸੁਨੇਹਾ ਪੀਂਦੀ ਆ। ਤੇ ਜਦੋਂ ਸੰਨੀ ਪਾਤੀ ਇਹ ਪਾਣੀ ਉਹਦੀ ਪੀਣੀ ਆ, ਫੇਰ ਸੰਨੀ ਖਾਣੀ ਆ। ਤੇ ਆਪਾਂ ਪਿਆਉਣੇ ਇਹਨਾਂ ਨੂੰ ਪਾਣੀ। ਓਕੇ ਜੀ, ਬਲੌਗ ਦਾ ਕਰਦੇ ਐਂਡ ਆਪਾਂ। Okay, bye.